ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਪੰਚ ਸਰਪੰਚ, ਪਿੰਡਾਂ ਦੇ ਹਮਦਰਦ ਤੇ ਪਿੰਡ ਬਚਾਓ Punjab ਬਚਾਓ ਦੇ ਆਗੂ ਸਾਹਿਬਾਨ ਤੇ ਸਟੇਜ ਤੇ ਪ੍ਰਧਾਨਗੀ ਮੰਡਲ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਮਕਸਦ ਨੂੰ ਲੈ ਕੇ ਆਪਾਂ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਪਿੰਡਾਂ ਦੇ ਅੰਦਰ ਇੱਕ ਬਦਲਾਅ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ ਕਿ ਜ਼ਿਆਦਾਤਰ ਪਿੰਡਾਂ 'ਚ ਪੰਚਾਇਤਾਂ ਨਵੀਆਂ ਬਣੀਆਂ ਨੇ, ਨਵੇਂ ਲੀਡਰ ਚੁਣੇ ਗਏ ਨੇ, ਸਾਡੇ ਨਵੇਂ ਲੀਡਰ ਚੁਣੇ ਗਏ ਨੇ ਤੇ ਉਹਨਾਂ ਨੂੰ ਕੁਝ ਸਮੱਸਿਆਵਾਂ ਪ੍ਰੈਕਟੀਕਲ ਵੀ ਨੇ, ਕੁਝ ਕਾਨੂੰਨੀ ਤੌਰ 'ਤੇ ਵੀ ਨੇ, ਕੁਝ ਦਾਅ ਪੇਚ ਵੀ ਨੇ ਜਿਹੜੇ ਉਹਨਾਂ ਦੇ ਉਹਨਾਂ ਨੂੰ ਲੱਗ ਨਹੀਂ ਰਹੇ ਅਜੇ ਕਿ ਕਿਵੇਂ ਸਮਝ ਆਵੇ, ਨਵੇਂ ਨਵੇਂ ਨੇ ਅਜੇ, ਕਿਉਂਕਿ ਪੁਰਾਣੇ ਜਿਹੜੇ ਪੱਕੇ ਹੋਏ ਨੇ ਉਹ ਰਾਹ ਆਪਣੇ 'ਤੇ ਪਾਉਣਾ ਚਾਹੁੰਦੇ ਨੇ। ਕਾਨੂੰਨ ਕੀ ਕਹਿੰਦਾ, ਤਾਕਤ ਕੀ ਹੈ ਸਰਪੰਚ ਕੋਲੇ, ਪਿੰਡ ਦੀ ਕੀ ਤਾਕਤ ਹੋ ਸਕਦੀ ਹੈ ਉਹਦੇ ਕੋਲੇ, ਕੀ ਕੰਮ ਕਰਵਾ ਸਕਦਾ ਹੈ, ਕੀ ਉਹ ਸੈਕਟਰੀ ਦਾ ਝੋਲਾ ਚੱਕ ਆਦਮੀ ਹੈ ਜਾਂ ਉਹ ਪਿੰਡ ਦਾ ਮੁੱਖ ਮੰਤਰੀ ਹੈ ਇੱਕ ਤਰ੍ਹਾਂ ਦਾ, ਛੋਟੀ ਯੂਨਿਟ ਦਾ, ਇਹ ਸਾਡੇ ਲਈ ਸਵਾਲ ਹੈ। ਦੂਜਾ ਸਵਾਲ ਮੈਨੂੰ ਲੱਗਦਾ ਪੰਚਾਇਤਾਂ ਕੋਲੇ ਅਧਿਕਾਰ ਕੀ ਨੇ, ਪੰਚਾਂ ਕੋਲੇ ਅਧਿਕਾਰ ਕੀ ਨੇ, ਸਰਪੰਚਾਂ ਕੋਲੇ ਅਧਿਕਾਰ ਕੀ ਨੇ, ਸਾਨੂੰ ਇਹ ਅੱਜ ਜਾਣਨ ਦੀ ਲੋੜ ਪਏਗੀ। ਤੀਜਾ, ਸਾਨੂੰ ਜਿਹੜੀਆਂ ਦੋ ਚੀਜ਼ਾਂ ਅਲੱਗ-ਅਲੱਗ ਨੇ ਟੈਕਨੀਕਲੀ, ਕੋਰਮ ਤੇ ਬਹੁਮਤ, ਮੈਂ ਇਹਦੇ ਤੇ ਨਹੀਂ ਗੱਲ ਕਰਾਂਗਾ, ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਕੋਰਮ ਤੇ ਬਹੁਮਤ ਦੋ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਨੇ, ਇਹ ਰਲਗੱਡ ਹੋਈਆਂ ਹੋਈਆਂ। ਜਿੰਨੇ ਬੋਲੇ ਨੇ ਸਰਪੰਚ ਕਿ ਸਾਡੇ ਕੋਰਮ ਨਹੀਂ ਪੂਰਾ, ਕੋਰਮ ਮੈਨੂੰ ਨਹੀਂ ਲੱਗਦਾ ਕਿਸੇ ਪਿੰਡ 'ਚ ਕੋਰਮ ਪੂਰਾ ਨਾ ਹੋਵੇ। ਅਗਲਾ ਜਿਹੜਾ ਵੱਡਾ ਸਵਾਲ ਮੈਨੂੰ ਲੱਗਦਾ ਪਿੰਡਾਂ ਦਾ, ਮੈਂ ਵੀ ਪਿੰਡ ਦਾ ਰਹਿਣ ਵਾਲਾ ਤੇ ਜ਼ਿਆਦਾਤਰ ਪਿੰਡਾਂ 'ਚ ਪੰਚਾਂ ਸਰਪੰਚਾਂ ਤੋਂ ਇਲਾਵਾ ਲੋਕਾਂ ਨਾਲ ਵੀ ਰਾਬਤਾ ਕਾਇਮ ਹੁੰਦਾ, ਤਾਂ ਉਹ ਹੈ ਵੱਡਾ ਈਗੋ ਦਾ, ਹਉਮੈ ਦਾ। ਚਾਹੇ ਪੁਰਾਣਾ ਸਰਪੰਚ ਹੈ ਜਾਂ ਨਵਾਂ ਬਣਿਆ ਸਰਪੰਚ ਹੈ, ਉਹਦੇ ਲਈ ਧੜਾ ਖੜਾ ਇੱਕ, ਉਹ ਕਹਿੰਦਾ ਮੇਰੇ ਨਾਲ ਚੱਲ, ਆਹ ਧੜੇ ਨੇ ਤੈਨੂੰ ਵੋਟਾਂ ਪਾਈਆਂ ਨੇ, ਇਹ ਧੜੇ ਦੀ ਗੱਲ ਸੁਣ। ਦੂਜਿਆਂ ਚੋਂ ਤਾਂ ਜੇ ਕਿਸੇ ਦੀ ਪੈਨਸ਼ਨ ਲੱਗਣ ਵਾਲੀ ਹੈ, ਕੱਚੇ ਘਰ ਦੀ ਗ੍ਰਾਂਟ ਹੈ, ਕੋਈ ਪਿੰਡ ਦਾ ਪੱਕਾ ਜ਼ਰੂਰੀ ਕੰਮ ਹੈ, ਚਾਹੇ ਦੂਜੇ ਦੇ ਬਾਰਾਂ 'ਚ ਨਰਕ ਬਣਿਆ ਪਿਆ ਗਲੀ ਦਾ, ਨਹੀਂ ਕਰਨਾ ਕਿਉਂਕਿ ਉਹਨੇ ਸਾਨੂੰ ਵੋਟ ਨਹੀਂ ਪਾਈ। ਇਹ ਈਗੋ ਹੈ। ਉਹ ਜੇ ਸਰਪੰਚ ਕਰਨਾ ਵੀ ਚਾਹੁੰਦਾ, ਬਹੁਤ ਪਿੰਡਾਂ 'ਚ ਸਰਪੰਚ ਚਾਹੁੰਦੇ ਨੇ, ਜਦੋਂ ਹੁਣ ਸੁਨੇਹੇ ਲਾਏ ਨੇ ਪਿੰਡਾਂ 'ਚ ਤਾਂ ਉਹਨਾਂ ਨੇ ਆਪਣੇ ਦੁੱਖ ਰੋਏ ਨੇ ਕਿ ਅਸੀਂ ਕਰਨਾ ਵੀ ਚਾਹੁੰਦੇ ਹਾਂ ਤਾਂ ਨਾਲ ਦੇ ਨਹੀਂ ਕਰਨ ਦਿੰਦੇ। ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਬਾਈਕਾਟ ਕਰ ਜਾਂਗੇ, ਤੇਰੇ ਨਾਲ ਖੜਨਾ ਹੀ ਨਹੀਂ ਅਸੀਂ ਨੇ, ਕੀ ਕਰੀਏ ਦੱਸੋ। ਛੋਟੇ ਛੋਟੇ ਸਵਾਲ ਨੇ। ਕੀ ਗ੍ਰਾਮ ਸਭਾ, ਗ੍ਰਾਮ ਸਭਾ 'ਚ ਪਾਏ ਮਤੇ, ਮਤਾ ਪਾਉਣ ਨਾਲੇ ਕੰਮ ਠੀਕ ਹੋ ਜਾਂਦਾ, ਜੇ ਤੋਂ ਅੱਗੇ ਵੀ ਕੁਝ ਕਰਨਾ ਪੈਂਦਾ? ਅੱਜ ਅਸੀਂ ਇਹ ਵੀ ਸਿੱਖ ਕੇ ਜਾਣਾ, ਕਿਉਂਕਿ ਬਹੁਤ ਵਾਰੀ ਆਉਂਦਾ ਵੀ ਗ੍ਰਾਮ ਸਭਾ 'ਚ ਤਾਂ ਮਤੇ ਪਾਏ ਨੇ ਜੀ ਬਹੁਤ, ਪਰ ਹੁੰਦਾ ਤਾਂ ਕੁਝ ਨਹੀਂ।
ਕੀ ਪਿਆ ਕੋਈ ਕਾਨੂੰਨ ਕੰਮ ਕਰੇਗਾ ਜਾਂ ਉਹਦੇ ਤੇ ਕੋਈ ਪ੍ਰੈਕਟੀਕਲ ਵੀ ਕਰਨਾ ਪੈਂਦਾ? ਕੀ ਪ੍ਰੈਕਟੀਕਲ ਕਰਨਾ ਪਵੇ? ਜਿਹੜੀ ਤਾਕਤ ਹੈ ਲੋਕਾਂ ਦੀ, ਪਿੰਡ ਦੀ, ਜਿਹੜਾ ਪੰਚ ਸਰਪੰਚ ਤਾਕਤ ਕਿਸੇ ਬੀਡੀਓ ਦਫ਼ਤਰੋਂ ਲੈਣੀ ਚਾਹੁੰਦਾ, ਉਹ ਪਿੰਡ ਚੋਂ ਕਿਉਂ ਨਹੀਂ ਮਿਲਦੀ? ਉਹ ਪਿੰਡ ਚੋਂ ਮਿਲਦੀ ਹੈ, ਉਹ ਤਾਕਤ ਪਿੰਡ 'ਚ ਹੈ, ਉਹ ਕਿਸੇ ਬੀਡੀਪੀਓ ਕੋਲੇ ਨਹੀਂ, ਕਿਸੇ ਸੈਕਟਰੀ ਕੋਲੇ ਨਹੀਂ ਹੈਗੀ। ਉਹ ਕਿਵੇਂ ਹੈ ਪਿੰਡ 'ਚ? ਉਹ ਅੱਜ ਸਾਡੇ ਜਿਹੜੇ ਇਸ ਏਜੰਡੇ ਤੇ ਬੋਲਣਗੇ ਸਾਡੇ ਮਾਹਰ, ਉਹ ਦੱਸਣਗੇ ਸਾਨੂੰ ਖੁੱਲ੍ਹ ਕੇ। ਦੂਸਰੀ ਗੱਲ ਕਿ ਜਿਹੜੀ ਹਉਮੈ ਦੀ ਮੈਂ ਪਹਿਲਾਂ ਕੀਤੀ ਹੈ ਕਿ ਉਹ ਇਹ ਵੀ ਆ ਰਹੀ ਹੈ ਬਹੁਤ ਜ਼ਿਆਦਾ ਕਿ ਜੇ ਸਰਪੰਚ ਦੂਜੇ ਮੈਂਬਰਾਂ ਨੂੰ, ਹੁਣ ਕਈਆਂ ਨੇ ਕਿਹਾ ਨੇ ਸਾਨੂੰ ਇੱਕ ਮੈਂਬਰ ਦੀ ਲੋੜ ਹੈ, ਇਹਦਾ ਮਤਲਬ ਸੱਤ ਦੀ ਲੋੜ ਨਹੀਂ, ਇੱਕ ਦੀ ਲੋੜ ਹੈ, ਕਿਉਂਕਿ ਮਤਾ ਪਾਉਣਾ, ਕੰਮ ਚਲਾਉਣਾ, ਪਿੰਡ ਨੂੰ ਨਾਲ ਲੈ ਕੇ ਚੱਲਣਾ ਤਾਂ ਸੱਤਾਂ ਦੀ ਲੋੜ ਹੈ। ਸੱਤੇ ਵਾਰਡਾਂ ਚੋਂ ਬਣੇ ਹੋਏ ਮੈਂਬਰ ਨੇ ਉਹ, ਸੱਤਾਂ ਦੀ ਕਿਉਂ ਲੋੜ ਹੈ ਇਹ ਵੀ ਅੱਜ ਅਸੀਂ ਜਾਣਾਂਗੇ। ਪਿੰਡ ਦੀ ਕੀ ਲੋੜ ਹੈ ਇਹ ਵੀ ਅੱਜ ਅਸੀਂ ਜਾਣਾਂਗੇ। ਮਨਰੇਗਾ ਦਾ ਸਵਾਲ ਆਇਆ, ਮਨਰੇਗਾ ਦੇ ਰਾਹੀਂ ਪੰਜ ਮਰਲੇ ਦੇ ਮਤਲਬ ਪੰਜ ਏਕੜ ਤੱਕ ਦੇ ਕਿਸਾਨ ਆਪਣੇ ਖੇਤ 'ਚ ਬੱਤੀ ਤਰ੍ਹਾਂ ਦੇ ਕੰਮ ਕਰ ਸਕਦੇ ਨੇ, ਉਹਦੇ ਬਾਰੇ ਵੀ ਅੱਜ ਅਸੀਂ ਜਾਣਾਂਗੇ ਕਿ ਪੰਜ ਏਕੜ ਵਾਲਾ ਕਿਸਾਨ ਜਿਹੜਾ, ਕਿਉਂਕਿ ਜ਼ਮੀਨ ਸਾਡੀ ਘਟਦੀ ਜਾ ਰਹੀ ਹੈ ਤੇ ਉਹ ਜਿਹੜੀ ਜ਼ਮੀਨ ਘਟ ਰਹੀ ਹੈ ਤੇ ਬਹੁਤ ਕਿਸਾਨ ਨੇ ਜਿਹੜੇ ਦਿਹਾੜੀਦਾਰ ਬਣਦੇ ਜਾ ਰਹੇ ਨੇ, ਖੁਦਕੁਸ਼ੀਆਂ ਹੋ ਰਹੀਆਂ ਨੇ, ਸਾਨੂੰ ਸਭ ਨੂੰ ਪਤਾ ਹੈ, ਕਰਜ਼ਾ ਵੱਧਦਾ ਜਾ ਰਿਹਾ। ਤੇ ਉਹ ਜਿਹੜੀ ਪੰਜ ਏਕੜ ਵਾਲਾ ਕਿਸਾਨ ਵੀ, ਦੋ ਏਕੜ ਵਾਲਾ, ਇੱਕ ਏਕੜ ਵਾਲਾ, ਛੋਟੇ ਕਿਸਾਨ ਨੇ, ਤੇ ਉਹ ਕਿਸਾਨ ਆਪਣੇ ਖੇਤ 'ਚ ਕੰਮ ਕਰਕੇ, ਕਿਉਂਕਿ ਚੌਂਕ 'ਚ ਖੜ੍ਹ ਕੇ ਲੇਬਰ 'ਚ ਕੰਮ ਕਰਨਾ ਅੱਜ ਵੀ ਅੰਦਰ ਕਿਤੇ ਨਾ ਕਿਤੇ ਉਹ ਜਿਹੜਾ ਹੀਣ ਭਾਵਨਾ ਆਉਂਦੀ ਹੈ। ਬੰਦੇ ਜਾਂਦੇ ਨੇ ਪਰ ਉਹ ਦੂਰ ਜਾਂਦੇ ਨੇ, ਮੂੰਹ ਲੁਕੋ ਕੇ ਜਾਂਦੇ ਨੇ ਪਿੰਡ 'ਚੋਂ ਕਿ ਜ਼ਿਮੀਂਦਾਰ ਹੋ ਕੇ ਮੈਂ ਉੱਥੇ ਕੰਮ ਕਰਨ ਚੱਲਿਆ ਮਜ਼ਦੂਰੀ ਦਾ। ਕਿਰਤ ਜਦ ਕਿ ਸਾਡੇ ਗੁਰੂ ਨਾਨਕ ਨੇ ਵਡਿਆਇਆ, ਪਰ ਫਿਰ ਵੀ ਉਹਦੇ ਲਈ ਵੀ ਇੱਕ ਮਨਰੇਗਾ ਐਕਟ ਇਹੋ ਜਿਹਾ ਜਿਹੜਾ ਉਹਨੂੰ ਆਪਦੇ ਖੇਤ 'ਚ ਕੰਮ ਕਰਨ ਦਾ ਅਧਿਕਾਰ ਦਿੰਦਾ, ਉਹਨੂੰ ਆਪਦੇ ਕੰਮ ਖੇਤ 'ਚ ਕੰਮ ਕਰਨ ਦੇ ਪੈਸੇ ਦਿੰਦਾ। ਇੱਕ ਸਵਾਲ ਮੇਰਾ ਹਮੀਰ ਸਿੰਘ ਜੀ ਨੂੰ ਹੈ ਇਹਦੇ ਨਾਲ ਨਾਲ, ਉਹ ਇਹ ਹੈ ਕਿ Punjab 'ਚ ਜਿੰਨੇ ਕੁ ਪਿੰਡਾਂ 'ਚ ਮੈਂ ਗਿਆ, ਘੱਟੋ ਘੱਟ ਪੰਦਰਾਂ ਸੌ ਅਠਾਰਾਂ ਸੌ ਦੇ ਲਗਭਗ, ਮੈਨੂੰ ਕੋਈ ਇੱਕ ਪਿੰਡ ਇਹੋ ਜਿਹਾ ਨਹੀਂ ਮਿਲਿਆ ਜਿੱਥੇ ਆਮ ਗੱਲ ਇੱਕ ਚੱਲਦੀ ਹੈ ਕਿ ਦੋ ਸੌ ਬੂਟੇ ਤੇ ਇੱਕ ਮਨਰੇਗਾ ਵਰਕਰ ਨੂੰ ਸੌ ਦਿਨ ਦਾ ਕੰਮ ਮਿਲਦਾ, ਤੇ ਉਹ ਇੱਕ ਵੀ ਪਿੰਡ ਨਹੀਂ ਜਿੱਥੇ ਉਹ ਪ੍ਰੋਜੈਕਟ ਬਣਾਇਆ ਗਿਆ ਹੋਵੇ। ਸ਼ਾਇਦ ਕੋਈ ਹੋਵੇ ਤਾਂ ਮੇਰੇ ਗਿਆਨ 'ਚ ਵੀ ਵਾਧਾ ਕਰਿਓ, ਕੋਈ ਵੀ ਪਿੰਡ ਨਹੀਂ ਜਿੱਥੇ ਪ੍ਰੋਜੈਕਟ ਬਣ ਗਿਆ ਹੋਵੇ, ਲਗਾਤਾਰ ਲਗਾਤਾਰ ਉੱਥੇ ਪਿੰਡਾਂ 'ਚ ਕੰਮ ਦਿੱਤਾ ਜਾ ਰਿਹਾ ਹੋਵੇ ਦੋ ਦੋ ਸੌ ਬੂਟੇ ਤੇ। ਜੇ ਨਰੇਗਾ 'ਚ ਦੇਖੀਏ ਬੂਟੇ ਲਾਇਆਂ ਦਾ ਹੁਣ ਤੱਕ ਦਾ ਰਿਕਾਰਡ, Punjab ਜੰਗਲ ਬਣ ਜਾਣਾ ਚਾਹੀਦਾ ਸੀ। ਵੈਸੇ ਵੀ ਜਦੋਂ ਸਾਡੇ ਸਾਉਣ ਭਾਦੋਂ ਆਉਂਦੀ ਹੈ, ਸਰਕਾਰ ਵੀ ਲਵਾਉਂਦੀ ਹੈ ਬੂਟੇ, ਉਹਦੇ ਮੁਤਾਬਕ ਵੀ ਦੇਖੋ ਜੇ ਸਾਢੇ ਪੰਜ ਸੌ ਸਾਲਾਂ ਸੀ ਉਦੋਂ ਵੀ ਨਾਨਕ ਬਾੜੀ ਕਿਤੇ ਅਲੱਗ-ਅਲੱਗ ਤਰ੍ਹਾਂ ਦਾ ਨਾਂ ਦੇ ਕੇ ਮਤਲਬ ਉਹ ਜੰਗਲ ਲਵਾਇਆ ਗਿਆ। ਕਿੱਥੇ ਆ ਉਹ ਜੰਗਲ?
ਜਿਹਦੀ ਆਬੋ ਹਵਾ ਸਾਨੂੰ ਖੇਤਾਂ ਤੋਂ ਇਲਾਵਾ, ਮਨਰੇਗਾ ਵਾਲਿਆਂ ਤੋਂ ਇਲਾਵਾ, ਮਜ਼ਦੂਰਾਂ ਤੋਂ ਇਲਾਵਾ, ਕਿਸਾਨਾਂ ਤੋਂ ਇਲਾਵਾ, ਪਿੰਡਾਂ ਵਾਲਿਆਂ ਤੋਂ ਇਲਾਵਾ, ਚੰਡੀਗੜ੍ਹ ਤੱਕ ਸ਼ਹਿਰਾਂ ਦੇ ਵਿੱਚ ਬੈਠੇ, ਦਫ਼ਤਰਾਂ ਦੇ ਵਿੱਚ ਬੈਠੇ ਲੋਕਾਂ ਨੂੰ ਵੀ, ਸ਼ਹਿਰਾਂ ਨੂੰ ਵੀ ਸ਼ੁੱਧ ਹਵਾ ਚਾਹੀਦੀ ਹੈ, ਤਾਂ ਕਿੱਥੋਂ ਆਏਗੀ? ਤਾਂ ਮੁੱਲ ਖਰੀਦਾਂਗੇ ਅਸੀਂ। ਇੱਕ ਦਰਖਤ ਕਿੰਨੀ ਆਪਦੇ ਜੀਵਨ 'ਚ ਪੰਦਰਾਂ ਲੱਖ ਅੱਸੀ ਹਜ਼ਾਰ ਦੇ ਲਗਭਗ ਮਤਲਬ ਇੱਕ ਆਕਸੀਜਨ ਪੈਦਾ ਕਰਦਾ, ਜਿਹਦੀ ਮਹੱਤਤਾ ਹੈ ਸਾਡੇ ਸਾਹਮਣੇ। ਉਹ ਸਾਨੂੰ ਕਿਵੇਂ ਕੰਮ ਆਵੇ, ਉਹ ਅਸੀਂ ਹਜ਼ਾਰ ਹਜ਼ਾਰ ਬੂਟਾ ਪਿੰਡ 'ਚ ਕਿਵੇਂ ਲੱਗੇ, ਮਨਰੇਗਾ ਵੀ ਚੱਲੇ, ਵਾਤਾਵਰਨ ਵੀ ਸ਼ੁੱਧ ਹੋਵੇ ਤੇ ਪੈਸਾ ਵੀ ਪਿੰਡ 'ਚ ਆਵੇ। ਆਪਸੀ ਧੜੇਬੰਦੀ ਸਾਡੀ ਕਿਵੇਂ ਖਤਮ ਹੋਵੇ, ਇਹਦੇ ਤੇ ਵੀ ਅਸੀਂ ਅੱਜ ਜਾਣਾਂਗੇ। ਇੱਕ ਮੇਰੀ ਬੇਨਤੀ ਹੈ, ਜਿੰਨੇ ਅਸੀਂ ਆਏ ਹਾਂ, ਇਹ ਜਾਣ ਕੇ ਇੱਥੇ ਤਾਂ ਕਈ ਵਾਰੀ ਮਨ ਬਣ ਜਾਂਦਾ ਵੀ ਹਾਂ ਮੈਂ ਤਾਂ ਇਸੇ ਤਰੀਕੇ ਨਾਲ ਕੰਮ ਕਰੂੰ, ਘਰੇ ਜਾ ਕੇ ਜਦੋਂ ਜਾਂ ਪਿੰਡ 'ਚ ਜਾ ਕੇ ਆਪਦਾ ਧੜਾ ਹੁੰਦਾ ਜਿਹੜਾ, ਉਹ ਕਹਿੰਦਾ ਨਹੀਂ ਨਹੀਂ ਸਰਪੰਚ ਕਿੱਧਰ ਚੱਲੇ ਆ। ਆ ਪਿਛਲੇ ਦੋ ਤਿੰਨ ਦਿਨਾਂ ਦੀ ਗੱਲ ਹੈ, ਕਿਸੇ ਪਿੰਡ ਦੀ ਸਰਪੰਚ ਦੂਏ ਪੰਚਾਂ ਕੋਲੇ ਚਲਾ ਗਿਆ ਘਰ ਕਿ ਆ ਜਾਓ ਯਾਰ ਤੁਸੀਂ, ਗੱਲਬਾਤ ਹੋਈ। ਮੈਂ ਕਿਹਾ ਕਿ ਜਾਇਆ ਉਹ ਸਰਪੰਚ ਸਾਹਿਬ, ਫਰਕ ਵੀ ਕੀ ਪੈਂਦਾ, ਸਾਡੇ ਪਿੰਡ ਦੇ ਨੇ, ਅਸੀਂ ਵੀਡੀਓ ਦੀ ਮਿਹਨਤ ਕਰਨ ਨੂੰ ਤਿਆਰ ਹਾਂ, ਸਰਪੰਚ ਪੰਚਾਂ ਕੋਲੇ ਕਿਉਂ ਨਹੀਂ ਜਾਣ ਨੂੰ ਤਿਆਰ? ਤਾਂ ਉਹ ਜਾਇਆ ਤੇ ਦੋ ਜਿਹੜੇ ਆਪਦੇ ਧੜੇ ਵਾਲੇ ਸੀ ਉਹਨਾਂ ਨੇ ਗੁਰਦੁਆਰੇ ਵਾੜ ਲਿਆ ਸਰਪੰਚ ਨੂੰ। ਉਹ ਤੋਂ ਬਾਅਦ ਕਹਿੰਦੇ ਇੱਥੇ ਸਹੁੰ ਖਾ, ਸਾਡੇ ਮੁਤਾਬਕ ਚੱਲੇਗਾ, ਕੋਈ ਕਾਨੂੰਨ ਨਹੀਂ, ਕੋਈ ਪਿੰਡ ਨਹੀਂ, ਕੋਈ ਜਿਹੜੀ ਸੰਗਤ ਦਾ ਰੂਪ ਕਹਿਣੇ ਆ ਅਸੀਂ, ਕੋਈ ਸਰਬੱਤ ਦਾ ਭਲਾ ਨਹੀਂ, ਸਾਰੀਆਂ ਚੀਜ਼ਾਂ ਛੱਡ ਕੇ ਸਾਡੇ ਮੁਤਾਬਕ। ਜਿਵੇਂ ਬਹੁਤ ਚੀਜ਼ਾਂ ਦਾ ਪਤਾ ਹੁੰਦਾ, ਬਸ ਇੱਕ ਧੜਾ ਖੜਾ ਕਰਨਾ, ਪਿੰਡ 'ਚ ਧੜਾ ਜਿੱਦੇ ਸਾਡਾ ਖਤਮ ਹੋ ਗਿਆ, ਆਹ ਕਾਨੂੰਨ ਤਾਂ ਆਪਣੇ ਆਪ ਹੀ ਲਾਗੂ ਹੋਣਾ ਸ਼ੁਰੂ ਹੋ ਜਾਊ, ਕਿਉਂਕਿ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਣਗੇ। ਇਹਦੇ ਤੇ ਸਾਡੇ ਮਾਹਰ ਬਹੁਤ ਬਿਹਤਰ ਵਧੀਆ ਤਰੀਕੇ ਨਾਲ ਦੱਸਣਗੇ। ਮੇਰੀ ਬੇਨਤੀ ਇੰਨੀ ਉਹ ਹੈ, ਸੁਣ ਕੇ ਛੱਡ ਕੇ ਨਹੀਂ ਜਾਣਾ, ਅਸੀਂ ਆਪਣਾ ਇਲਾਕਾ ਸਮਾਰਨਾ ਜਿੱਥੇ ਜਿੱਥੇ ਦੀ ਬੈਠੇ ਹਾਂ। ਤੇ ਇੱਕ ਅਪੀਲ ਮੇਰੀ ਵੈਸੇ ਤਾਂ ਲਾਸਟ 'ਚ ਆਉਣੀ ਹੈ, ਇਹ ਮੇਰੀ ਹੁਣ ਪਹਿਲਾਂ ਹੀ ਅਪੀਲ ਹੈ ਕਿ ਆਪਾਂ ਇਸ ਤੋਂ ਬਾਅਦ ਕੋਈ ਸਾਂਝਾ ਸੰਗਠਨ ਵੀ ਬਣਾਈਏ ਬਿਨਾਂ ਪਾਰਟੀਬਾਜ਼ੀ ਤੋਂ, ਜਿਹੜਾ ਪਿੰਡ ਦੀਆਂ ਸਮੱਸਿਆਵਾਂ ਤੇ ਸਾਰੇ ਸਰਪੰਚਾਂ ਚੋਂ ਕੋਈ ਇੱਕ ਦੂਜਾ ਇੱਕ ਦੂਜੇ ਨਾਲ ਚੰਗਾ ਕਰ ਰਿਹਾ ਉਹ ਦੂਜਿਆਂ ਨੂੰ ਦੱਸੇ, ਕਿਤੇ ਉਹਨੂੰ ਸਮੱਸਿਆ ਆ ਰਹੀ ਹੈ ਉਹ ਦੂਜਿਆਂ ਨੂੰ ਪੁੱਛ ਲੇ, ਇੱਕ ਦੂਜਾ ਰਲ ਕੇ Punjab ਦਾ ਗਿਆਨ 'ਚ ਵੀ ਵਾਧਾ ਹੋਵੇ ਤੇ ਸਾਡੇ ਆਪਣੇ ਪਿੰਡਾਂ 'ਚ ਵੀ ਅਸੀਂ ਸਾਨੂੰ ਲੱਗੇ ਕਿ ਤਾਕਤ ਸਾਡੇ ਕੋਲੇ ਹੈ, ਸਾਡੇ ਪਿੰਡਾਂ ਕੋਲੇ ਹੈ, ਕਿਸੇ ਤੀਜੇ ਕੋਲੇ ਕੋਈ ਨਹੀਂ ਹੈਗੀ। ਜਿਹੜਾ ਇੱਕ ਸੈਕਟਰੀ ਆਇਆ, ਬੱਤੀ ਰਜਿਸਟਰ ਨੇ, ਮੈਨੂੰ ਨਹੀਂ ਲੱਗਦਾ ਅੱਜ ਤੱਕ ਜਿੰਨੇ ਸਰਪੰਚ ਬੈਠੇ ਨੇ ਕਿਸੇ ਨੇ ਦੇਖੇ ਹੋਣ, ਅੱਜ ਤੋਂ ਪਹਿਲਾਂ ਵਾਲਿਆਂ ਨੇ ਵੀ ਤੇ ਨਵਿਆਂ ਨੇ ਵੀ। ਚਾਰਜ ਕਹਿ ਰਹੇ ਨੇ ਕਈ ਸਰਪੰਚਾਂ ਨੂੰ, ਜਦੋਂ ਹੁਣ ਸਵਾਲ ਕੀਤਾ ਚਾਰਜ ਲੈ ਲਿਆ, ਕਹਿੰਦੇ ਲੈ ਲਿਆ। ਫਿਰ ਚਾਰਜ ਕਾਹਦਾ ਲਿਆ ਜੀ? ਬੱਤੀ ਰਜਿਸਟਰ ਨਹੀਂ ਲਏ। ਹੋਰ ਚਾਰਜ ਕੀ ਹੁੰਦਾ ਉਹ ਸਾਨੂੰ ਬਿਹਤਰ ਦੱਸਣਗੇ ਕਿ ਕਿਹੜੇ ਤਰੀਕੇ ਨਾਲ ਚਾਰਜ ਲੈਣਾ, ਚਾਰਜ ਕਿਵੇਂ ਲਿਆ ਜਾਂਦਾ ਉਹਨਾਂ ਨੂੰ ਪਤਾ ਸਾਡੇ ਮਾਹਰਾਂ ਨੂੰ। ਇਹ ਸਾਰਾ ਸੁਣ ਕੇ ਜਾਣਾ, ਇਹਦੇ ਤੇ ਆਪਾਂ ਨੇ ਅਮਲ ਕਰਨਾ। ਕੋਈ ਸਮੱਸਿਆ ਆਉਂਦੀ ਹੈ ਪਿੰਡ ਬਚਾਓ Punjab ਬਚਾਓ ਦੇ ਨੰਬਰ ਲੈ ਲਓ, ਤਾਂ ਆਪਾਂ ਰਲ ਕੇ ਤੁਸੀਂ ਤੁਹਾਡੇ ਤੋਂ ਤਜਰਬਾ ਵੀ ਹੋਏਗਾ, ਕਿਉਂਕਿ ਕੱਲ ਕੁੱਲ ਦੁਨੀਆ ਦਾ ਸਿਆਣਪ ਦਾ ਲਾਇਸੈਂਸ ਨਾ ਕਿਸੇ ਇੱਕ ਬੰਦੇ ਕੋਲੇ ਹੈ, ਨਾ ਕਿਸੇ ਇੱਕ ਸੰਸਥਾ ਕੋਲੇ ਹੈ, ਨਾ ਕਿਸੇ ਇੱਕ ਪਾਰਟੀ ਕੋਲੇ ਹੈ, ਰਲ ਮਿਲ ਕੇ ਹੋਣਾ ਹੈ। ਇਸ ਲਈ ਭਾਵ ਰਲ ਕੇ ਇਹਨੂੰ ਅੱਗੇ ਚਲਾਈਏ। ਸੋ ਮੈਂ ਇੰਨਾ ਕਹਿੰਦਾ ਹੋਇਆ ਕਿ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਪੰਜ ਚਾਰ ਸਵਾਲ ਸੀ, ਜਿਵੇਂ ਸਰਪੰਚਾਂ ਤੇ ਪੰਚਾਂ ਦੇ ਅਧਿਕਾਰ ਕੀ ਹਨ, ਗ੍ਰਾਮ ਸਭਾ ਕਿਸ ਤਰ੍ਹਾਂ ਪਿੰਡ ਦੇ ਵਿਕਾਸ ਅਤੇ ਸਰਪੰਚਾਂ ਦੀ ਢਾਲ ਬਣ ਸਕਦੀ ਹੈ, ਗ੍ਰਾਮ ਪੰਚਾਇਤ ਮੀਟਿੰਗ ਦਾ ਕੋਰਮ ਕਿਵੇਂ ਪੂਰਾ ਹੋ ਸਕਦਾ ਹੈ, ਕਾਸਟਿੰਗ ਵੋਟ ਕੀ ਹੁੰਦੀ ਹੈ, ਜਿਵੇਂ ਫਾਜ਼ਿਲਕਾ ਵਾਲੇ ਸਰਪੰਚ ਸਾਹਿਬ ਬੋਲ ਕੇ ਗਏ ਨੇ, ਠੀਕ ਹੈ, ਸਰਪੰਚ ਕਦੋਂ ਕਰ ਸਕਦਾ ਇਸ ਦੀ ਵਰਤੋਂ, ਠੀਕ ਹੈ, ਮਨਰੇਗਾ ਕਿਵੇਂ ਬਦਲ ਸਕਦੀ ਹੈ ਪਿੰਡ ਦੀ ਨੁਹਾਰ, ਪੰਚਾਇਤਾਂ ਕਿਵੇਂ ਬਣਾ ਸਕਦੀਆਂ ਨੇ ਮਨਰੇਗਾ, ਸਰਕਾਰ ਕਿਉਂ ਲੈ ਜਾਂਦੀ ਹੈ ਸ਼ਾਮਲਾਟ ਜ਼ਮੀਨ ਦੇ ਪੈਸੇ ਦਾ ਤੀਹ ਪਰਸੈਂਟ ਹਿੱਸਾ, ਕੀ ਦੇਣਾ ਜ਼ਰੂਰੀ ਹੈ ਜਾਂ ਨਹੀਂ, ਇਹਦੇ ਤੇ ਵੀ ਜਾਣਾਂਗੇ, ਕਿਵੇਂ ਰੁਕ ਸਕਦਾ ਹੈ ਤੇ ਕਿਵੇਂ ਅਸੀਂ ਕੰਮ ਪਿੰਡਾਂ ਨੂੰ ਚਲਾ ਸਕਦੇ ਹਾਂ, ਬਿਹਤਰ Punjab ਬਣਾ ਸਕਦੇ ਹਾਂ। ਸੋ ਆਓ ਇਹਨੂੰ ਜਾਣੀਏ ਤੇ ਇਹਦੇ ਤੇ ਅਮਲ ਕਰੀਏ। ਬਹੁਤ ਬਹੁਤ ਧੰਨਵਾਦ ਜੀ।